ਮਿੱਤਰੋ, ਕੀ ਹਾਲ ਚਾਲ ਹੈ? ਆਪਣੇ ਨਵੇਂ ਤਾਜ਼ੇ ਮਸਤ ਤੇ ਘੈਂਟ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਪਣਾ ਪੰਜਾਬ ਦਾ, ਆਪਣੇ ਪੰਜਾਬ ਦਾ ਵਿਊ ਵੇਖੋ ਵੀ ਕਿੰਨਾ ਕੈਮ ਵਿਊ ਹੈ, ਗਾਡਰ ਗਾਡਰ ਕੋਕਾ ਵਿਊ ਆਉਂਦਾ ਪਿਆ। ਤੇ ਮਿੱਤਰੋ, ਆਪਾਂ ਇਸ ਟਾਈਮ ਖੜੇ ਆ ਪਿੰਡ ਬੌਂਦਲੀ ਤੇ ਆਹ ਵੇਖੋ ਜੀ, ਅੱਜ ਦੇ ਤੇ ਲਿਖਿਆ ਬੌਂਦਲੀ। ਤੇ ਮੈਂ ਕਿਹਾ ਵੀ ਕਿੱਥੇ ਖੜੀ? ਕਹਿੰਦੀ ਮੈਂ ਤਾਂ ਬੌਂਦਲੀ ਖੜੀ। ਮੈਂ ਕਿਹਾ ਬੌਂਦਲੀ ਕਿੱਥੇ ਖੜੀ? ਉਹ ਕਹਿੰਦੀ ਨਹੀਂ, ਮੈਂ ਬੌਂਦਲੀ ਖੜੀ ਆ ਪਿੰਡ। ਤੇ ਸੋਹਣਿਓ, ਆਪਾਂ ਹੁਣ ਇਸ ਤੋਂ ਅੱਗੇ ਜਾਣਾ ਪਿੰਡ ਪਾਇਲ। ਪਾਇਲ ਪਿੰਡ ਹੈਗਾ ਕੋਈ ਪੁਰਾਣਾ ਮਕਬਰਾ ਹੈ ਸ਼ਾਇਦ, ਪਤਾ ਤਾਂ ਮੈਨੂੰ ਵੀ ਨਹੀਂ, ਪਰ ਆਪਾਂ ਨੂੰ ਉੱਥੇ ਜਾ ਕੇ ਪਤਾ ਲੱਗੇਗਾ। ਤੇ ਵਲੌਗ ਨਾਲ ਇਵੇਂ ਕੰਟੀਨਿਊ ਬਣੇ ਰਿਹਾ। ਮਿੱਤਰੋ, ਆਹ ਵੇਖੋ ਵੀ ਬੋਰਡ, ਬੌਂਦਲੀ ਦਾ ਬੋਰਡ ਹੈ ਤੇ ਉਹ ਸਾਹਮਣੇ ਰਹਿ ਜਾਂਦਾ ਜੀ ਪਿੰਡ। ਤੇ ਯਾਰ ਐਵੇਂ ਆਪਣੇ ਪੰਜਾਬ ਦੇ ਵਿੱਚ ਬੜਿਆਂ ਪਿੰਡਾਂ ਦੇ ਬੱਲੇ ਬੱਲੇ ਨਾਮ ਜਿਹੇ ਹੈਗੇ ਨੇ। ਰਾਜਸਥਾਨ ਦੇ ਵਿੱਚ ਜੀਜਾ ਸਾਲੀ, ਸਾਲਾ ਸਾਲੀ, ਐਵੇਂ ਦੇ ਵੀ ਨਾਂ ਕੁਝ ਹੈਗੇ ਰਾਜਸਥਾਨ ਦੇ ਵਿੱਚ। ਤੇ ਆਹ ਇੱਕ ਨਾਂ ਯਾਰ ਪਿੰਡ ਦਾ ਮੈਨੂੰ ਬੜਾ ਹੀ ਘੈਂਟ ਲੱਗਿਆ। ਸ਼ੂਟ ਕਰਨਾ ਵਲੌਗ ਤੇ ਵਲੌਗ ਨਾਲ ਐਵੇਂ ਕੰਟੀਨਿਊ ਬਣੇ ਰਹਿ ਜੇ। ਤੇ ਆ ਬਾਕੀ ਤੁਸੀਂ ਆ ਆਸਮਾਨ ਵੇਖ ਲਓ ਵੀ ਕਿੰਨਾ ਘੈਂਟ ਏ ਹਨਾ। ਵੇਖੋ ਵੀ ਏਦਾਂ ਲੱਗਦੀ ਜਿਵੇਂ ਰੂੰ ਹੀ ਪਈ ਏ। ਤੇ ਮੌਸਮ ਬਹੁਤ ਘੈਂਟ ਹੋਇਆ ਪਿਆ, ਵੇਖੋ ਤੁਸੀਂ।
ਆਇਓ ਫਿਰ ਸੋਹਣਿਓ, ਕਰਾਈਏ ਤੁਹਾਨੂੰ ਦਰਸ਼ਨ ਫਿਰ ਪੁਰਾਣੇ ਘਰ ਦੇ। ਤੇ ਇਹ ਜਿਹੜਾ ਘਰ ਸੀਗਾ, ਇਹ ਕਿਸੇ ਜਰਨੈਲ ਦਾ ਘਰ ਸੀਗਾ, ਕਿਲ੍ਹਾ ਨਹੀਂ ਸੀਗਾ ਹੈਗਾ ਬਸ, ਪਰ ਕਿਲ੍ਹੇ ਟਾਈਪ ਬਣਾਇਆ ਹੋਇਆ ਸੀਗਾ।
ਆਣਾ ਹੈ ਨਾ।
ਕਿਉਂਕਿ ਯਾਰ ਪੁਰਾਣੇ ਜ਼ਮਾਨੇ ਦੇ ਵਿੱਚ ਐਵੇਂ ਦੇ ਜ਼ਿਆਦਾਤਰ ਘਰ ਬਣਾਏ ਜਾਂਦੇ ਸੀ, ਕਿਲ੍ਹੇ ਬਣਾਏ ਜਾਂਦੇ ਸੀਗੇ। ਅਤੇ ਬਾਕੀ ਆ ਤੁਸੀਂ ਆਲਾ ਦੇਖ ਲਓ ਵੀ ਕਿੰਨਾ ਵਧੀਆ ਆਲਾ ਬਣਿਆ, ਹਾਲੇ ਤੱਕ ਵੀ ਜਿਹੜੀਆਂ ਇਹਦੀਆਂ ਧਾਰਾਂ ਧੂਰਾਂ ਉਵੇਂ ਖੜ੍ਹੀਆਂ ਨੇ। ਅਤੇ ਇਹ ਚੂਨੇ ਪੱਥਰ ਦਾ ਤਿਆਰ ਹੋਇਆ ਵਾ, ਇਹਦੇ 'ਚ ਚੂਨਾ ਪੱਥਰ ਵਰਤਿਆ ਗਿਆ ਵਾ।
ਇਹ ਕੀ ਆ ਬਾਪੂ ਜੀ?
ਅਤੇ ਛੋਟੀ ਇੱਟ ਜਿਹੜੀ ਕਿ ਨਾਨਕਸ਼ਾਹੀ ਇੱਟ ਏ, ਆਮ ਕਰਕੇ ਜਿਹੜੇ ਐਵੇਂ ਦੇ ਪੁਰਾਣੇ ਘਰ ਜਾਂ ਮਹਿਲ ਮਕਬਰੇ ਉਹ ਛੋਟੀ ਇੱਟ ਦੇ ਹੀ ਬਣਾਏ ਜਾਂਦੇ ਸੀਗੇ, ਨਾਨਕਸ਼ਾਹੀ ਇੱਟ ਦੇ।
ਅੱਛਾ ਜੀ।
ਅਤੇ ਇੱਥੇ ਯਾਰ ਉਰਦੂ ਦੇ ਵਿੱਚ ਵੀ ਕੁਝ ਲਿਖਿਆ ਅਤੇ ਉਹ ਵੀ ਮੈਂ ਤੁਹਾਨੂੰ ਵਿਖਾਉਣਾ।
ਹਾਂ, ਉਹ ਉਹੀ ਦੱਸ ਸਕਦਾ ਵੀ ਇਹ ਕੀ ਲਿਖਿਆ ਹੋਇਆ ਵੀ।
ਅਤੇ ਆਹ ਤੁਸੀਂ ਦੇਖੋ, ਖੈਰ ਮੈਨੂੰ ਤਾਂ ਉਰਦੂ ਹੁਣ ਆਉਂਦੀ ਨਹੀਂ ਗੀ, ਹੁਣ ਨਹੀਂ ਕਦੀ ਵੀ ਨਹੀਂ ਆਉਂਦੀ ਸੀ।
ਤੁਹਾਨੂੰ ਨਹੀਂ ਉਰਦੂ ਆਉਂਦੀ ਬਾਪੂ?
ਅਤੇ ਜੇ ਤੁਹਾਨੂੰ ਪਤਾ ਲੱਗਾ ਵੀ ਇਹ ਕੀ ਲਿਖਿਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਜੇ।
ਅੱਛਾ, ਤੇ ਕੋਈ ਕਿਲ੍ਹਾ ਸੀਗਾ ਜਾਂ ਵੈਸੇ ਕਿਸੇ ਰਾਜੇ ਦਾ ਘਰ ਸੀਗਾ?
ਅਤੇ ਹੁਣ ਆਪਾਂ ਇਹਦੇ ਅੰਦਰ ਵੀ ਜਾਣਾ, ਵੀ ਅੰਦਰ ਵੀ ਜਾ ਕੇ ਵੇਖਦੇ। ਅਤੇ ਯਾਰ ਆਹ ਜਿਹੜਾ ਤੁਸੀਂ ਆਲਾ ਵੇਖਦੇ ਪਏ ਜੇ, ਇਹਦੇ 'ਚ ਪੇਂਟਿੰਗ ਕੀਤੀ ਸੀਗੀ ਅਤੇ ਹੁਣ ਤਾਂ ਉਹ ਜਿਹੜੀ ਸਾਰੀ ਪੇਂਟਿੰਗ ਝੜੀ ਝੁੜੀ ਪਈ ਏ, ਪਰ ਫਿਰ ਵੀ ਯਾਰ ਦੇਖੋ ਵੀ ਇੰਨੇ ਸਾਲ ਹੋ ਗਏ, ਘੱਟ ਤੋਂ ਘੱਟ ਦੋ ਸੌ ਤੋਂ ਵੀ ਜ਼ਿਆਦਾ ਹੋ ਗਿਆ ਟਾਈਮ ਇਹਨੂੰ ਬਣੇ ਨੂੰ।
ਕਿਵੇਂ? ਅੱਛਾ, ਕਿੰਨੇ ਸਾਲ ਹੋ ਗਏ? ਹਾਂ, ਕਿਵੇਂ?
ਅਤੇ ਵੇਖੋ ਵੀ ਹਾਲੇ ਤੱਕ ਜਿਹੜੇ ਇਹਦੇ ਆਲੇ ਨੇ, ਆਲੇ ਦੀਆਂ ਜਿਹੜੀਆਂ ਉੱਤੇ ਕਲਮਾਂ ਨੇ, ਉਹ ਹਾਲੇ ਤੱਕ ਉਵੇਂ ਦੀਆਂ ਉਵੇਂ ਖੜ੍ਹੀਆਂ।
ਅੱਛਾ, ਉਹ ਉਹਨਾਂ ਦੇ ਵਾਲੀ ਵਾਰ। ਅੱਛਾ।
ਮਾੜਾ ਮੋਟਾ ਫਰਕ ਪਿਆ, ਪਰ ਫਿਰ ਵੀ ਯਾਰ ਸਹੀ ਸਲਾਮਤ ਖੜ੍ਹਾ। ਇਹ ਜੀ ਹੈਗਾ ਜੀ ਇਸ ਘਰ ਦਾ ਮੇਨ ਗੇਟ, ਅਤੇ ਇਹਦੇ ਅੰਦਰ ਵੀ ਆਪਾਂ ਜਾਵਾਂਗੇ ਅਤੇ ਅੰਦਰ ਵੀ ਤੁਹਾਨੂੰ ਵਿਖਾਉਣੇ। ਅਤੇ ਆਹ ਦੇਖੋ ਤੁਸੀਂ, ਇੱਥੋਂ ਹੀ ਐਂਟਰੀ ਇਹਦੀ ਸ਼ੁਰੂ ਹੋ ਜਾਂਦੀ। ਅਤੇ ਆਹ ਦੇਖੋ ਜੀ ਮਿੱਟੀ ਦੀ ਚਿਣਾਈ ਹੋਈ ਵਾ, ਵੀ ਬਾਹਰ ਇਹਨੂੰ ਜਿਹੜਾ ਪਲਸਤਰ ਟੀਪ ਉਹ ਚੂਨੇ ਪੱਥਰ ਦੀ ਹੋਈ ਵਾ, ਅਤੇ ਜਿਹੜੀ ਅੰਦਰ ਇਹਦੀ ਚਿਣਾਈ ਉਹ ਮਿੱਟੀ ਦੀ ਹੋਈ ਵਾ। ਅਤੇ ਛੋਟੀ ਇੱਟ ਜਿਹੜੀ ਨਾਨਕਸ਼ਾਹੀ ਇੱਟ ਉਸ ਟਾਈਮ 'ਤੇ ਵਰਤੀ ਜਾਂਦੀ ਹੁੰਦੀ ਸੀਗੀ, ਅਤੇ ਉਹ ਹੀ ਇਹਦੇ 'ਚ ਵੀ ਲੱਗੀ। ਅਤੇ ਆਹ ਦੁਬਾਰਾ ਇਹਨੂੰ ਮਾੜਾ ਮੋਟਾ ਜਿਹੜਾ ਤੁਸੀਂ ਵੇਖਦੇ ਪਏ ਜੇ ਨਾ, ਇਹ ਦੁਬਾਰਾ ਇਹਨੂੰ ਰੈਨੋਵੇਟ ਕੀਤਾ ਵਾ।
ਤੇ ਚਲੋ ਫਿਰ ਅੰਦਰ ਚੱਲੀਏ ਤੇ ਅੰਦਰ ਜਾ ਕੇ ਤੁਹਾਨੂੰ ਵਿਖਾਈਏ। ਤੇ ਆਹ ਵੀ ਦੇਖੋ ਯਾਰ ਵੀ ਕੰਧਾਂ ਬੜੀਆਂ ਉਸ ਟਾਈਮ 'ਤੇ ਐਂ ਚੌੜੀਆਂ ਚੌੜੀਆਂ ਬਣਾਉਂਦੇ ਹੁੰਦੇ ਸੀਗੇ, ਘੱਟ ਤੋਂ ਘੱਟ ਇਹ ਦੋ ਢਾਈ ਫੁੱਟ ਚੌੜੀ ਹੋਣੀ ਕੰਧ।
ਓਏ ਚਾਬੀ ਤੇਰੇ ਕੋਲ ਨਾ?
ਤੇ ਇਹਦੀ ਤੁਸੀਂ ਨੀਂਹ ਲਾ ਲਓ ਵੀ ਇਹਦੀ ਨੀਂਹ ਕਿੰਨੀ ਥੱਲੋਂ ਚੌੜੀ ਹੋ ਸਕਦੀ, ਵੀ ਜਿਹੜੀ ਕੰਧ ਹੀ ਦੋ ਢਾਈ ਫੁੱਟ ਉੱਤੇ ਚੌੜੀ ਹੈ ਤਾਂ ਉਹਦੀ ਨੀਂਹ ਫਿਰ ਤਾਂ ਵਾਹਵਾ ਹੀ ਹੈ ਨਾ ਵੱਡੀ ਹੋਣੀ, ਵੀ ਚੌੜੀ ਹੋਣੀ ਵਾ। ਅਤੇ ਆਹ ਤੁਸੀਂ ਦੇਖੋ ਵੀ ਆਹ ਵੀ ਉਹੀ ਮੁਗਲੀ ਵਾਲਾ ਬਣਾਇਆ ਹੋਇਆ ਇੱਥੇ। ਅਤੇ ਯਾਰ ਇੱਥੇ ਦੋ ਤਰ੍ਹਾਂ ਦੇ ਬਣਾਏ ਗਏ ਨੇ, ਇੱਥੇ ਇੱਕ ਵਿਕਟੋਰੀਆ ਸ਼ੈਲੀ ਦੇ ਵੀ ਆਲੇ ਬਣਾਏ ਅਤੇ ਮੁਗਲੀ ਸ਼ੈਲੀ ਦੇ ਵੀ ਆਲੇ ਬਣਾਏ। ਅਤੇ ਜਿਹੜਾ ਤੁਸੀਂ ਆਹ ਆਲਾ ਵੇਖਦੇ ਪਏ ਜੀ, ਇਹ ਹੈਗਾ ਜੀ ਮੁਗਲੀ ਆਲਾ, ਮੁਸਲਮਾਨਾਂ ਦੇ ਦੁਆਰਾ ਤਿਆਰ ਕੀਤਾ ਗਿਆ ਇਹ ਆਲਾ।
ਸਾਈਡ ਤੇ ਤਾਂ ਹੋ ਜਾ ਯਾਰ।
ਅਤੇ ਇਹਦੇ ਨਾਲ ਹੀ ਹੈਗਾ ਜੀ ਵਿਕਟੋਰੀਆ ਸ਼ੈਲੀ ਦੇ। ਅਤੇ ਕਿਉਂਕਿ ਯਾਰ ਬਾਅਦ ਵਿੱਚ ਹੋ ਸਕਦਾ ਵੀ ਇਹਨਾਂ 'ਤੇ ਇਸ ਇਸ ਘਰ 'ਤੇ ਅੰਗਰੇਜ਼ਾਂ ਦਾ ਰਾਜ ਆ ਗਿਆ ਹੋਵੇ ਵਿਕਟੋਰੀਆ ਸ਼ੈਲੀ ਤੋਂ ਬਾਅਦ। ਹੂੰ ਅਤੇ ਆਹ ਤੁਸੀਂ ਦੇਖੋ ਵੀ ਇਹਦੇ 'ਚ ਵੱਡੀ ਇੱਟ ਵੀ ਲਾਈ ਗਈ। ਅਤੇ ਆਹ ਜਿਹੜਾ ਤੁਸੀਂ ਹੁਣ ਵੇਖਦੇ ਪਏ ਜੇ, ਇਹ ਚੂਨੇ ਪੱਥਰ ਦੀ ਚਿਣਾਈ ਹੋਈ ਜੇ। ਅਤੇ ਇਹਦੇ 'ਚ ਯਾਰ ਦੋਵੇਂ ਲਾਈਆਂ ਹੈ ਨਾ, ਮੁਗਲੀ ਇੱਟ ਵੀ ਲਾਈ ਹੈ ਅਤੇ ਛੋ ਅਤੇ ਜਿਹੜੀ ਦੂਜੀ ਮੋਟੀ ਇੱਟ ਏ ਅੰਗਰੇਜ਼ਾਂ ਦੇ ਵੇਲਿਆਂ ਦੀ, ਉਹ ਵੀ ਲਾਈ ਗਈ।
ਵੇਖ ਕੇ ਦੱਸ ਦੇ ਮਾੜੀ ਮੋਟਾ ਵੀ ਇਹਦੀ ਵੀ ਬਣਾ ਲੈ, ਇਹਦੀ ਵੀ ਬਣਾ ਲੈ।
ਆਹ ਤੁਸੀਂ ਦੇਖੋ ਵੀ ਆਹ ਵੀ ਆਲੇ ਨੇ ਹੈ ਨਾ। ਅਤੇ ਯਾਰ ਜਿਹੜੀ ਛੋਟੀ ਇੱਟ ਏ ਵੀ ਉਹ ਵੈਸੇ ਹੀ ਲੱਗਦੀ ਬੜੀ ਸੋਹਣੀ ਆ। ਤੁਸੀਂ ਦੇਖੋ ਵੀ ਵੱਡੀ ਇੱਟ ਨਾਲੋਂ ਜ਼ਿਆਦਾ ਸੋਹਣੀ ਲੱਗਦੀ ਛੋਟੀ ਇੱਟ।
ਹਾਏ
ਅਤੇ ਆਹ ਤੁਸੀਂ ਦੇਖੋ ਵੀ ਹੁਣ ਆਪਾਂ ਅੰਦਰ ਆ ਗਏ ਅਤੇ ਵੇਖੋ ਯਾਰ ਕੀ ਉਜਾੜ ਬੀਆਬਾਨ ਜਿਹਾ ਬਣਿਆ ਪਿਆ ਹੈ ਨਾ, ਵੀ ਹੌਲੀ ਹੌਲੀ ਸਮੇਂ ਦੇ ਮੁਤਾਬਿਕ ਇਹ ਢਹਿੰਦਾ ਜਾਂਦਾ, ਟੁੱਟਦਾ ਜਾਂਦਾ। ਅਤੇ ਆਹ ਤੁਸੀਂ ਦੇਖੋ ਵੀ ਆਹ ਜਿਹੜੀ ਪਤਾ ਨਹੀਂ ਕਿਹੜੀ ਵੇਲ ਉੱਤੇ ਲੱਗੀ ਵੀ ਐਂ ਜੰਗਲ ਹੀ ਬਣਾਇਆ ਪਿਆ ਉਹਨੇ ਉੱਤੇ ਉੱਤੇ।
ਨਾਗ ਨਾ ਨਿਕਲ ਆਵੇ। ਤੇ ਮਿੱਤਰੋ ਹੁਣ ਆਹ ਜਿਹੜਾ ਤੁਸੀਂ ਵੇਖਦੇ ਪਏ ਜੇ ਨਾ ਛੋਟੀ ਇੱਟ, ਵੇਖੋ ਵੀ ਇਹਨੂੰ ਮਿੱਟੀ ਦੀ ਚਿਣਾਈ ਕੀਤੀ ਗਈ ਹੈ।
ਅਤੇ।
ਤੇ ਯਾਰ ਜਿੰਨੇ ਉਦੋਂ ਐਵੇਂ ਦੇ ਕਿਲ੍ਹੇ ਬਣਾਏ ਜਾਂਦੇ ਸੀਗੇ ਜਾਂ ਕਿਸੇ ਰਾਜੇ ਦੇ ਜਾਂ ਕਿਸੇ ਇਹ ਜਰਨੈਲ ਦੇ ਘਰ ਬਣਾਏ ਜਾਂਦੇ ਸੀਗੇ, ਤੇ ਜ਼ਿਆਦਾਤਰ ਇੱਟ ਇਹੀ ਛੋਟੀ ਇੱਟ ਹੀ ਵਰਤੀ ਜਾਂਦੀ ਸੀਗੀ, ਜਿਹਨੂੰ ਆਪਾਂ ਹੁਣ ਨਾਨਕਸ਼ਾਹੀ ਇੱਟ ਕਹਿੰਦੇ। ਤੇ ਆ ਮਿੱਟੀ ਦੀ ਚਿਣਾਈ ਹੋਈ, ਤੁਸੀਂ ਦੇਖੋ ਵੀ ਮਿੱਟੀ ਦੇ ਹੀ ਇੰਨੇ ਵੱਡੇ ਵੱਡੇ ਉਹ ਮਹਿਲ ਖੜੇ ਕਰ ਦਿੰਦੇ ਹੁੰਦੇ ਸੀਗੇ ਪੁਰਾਣੇ ਮਿਸਤਰੀ। ਤੇ ਯਾਰ ਜ਼ਿਆਦਾਤਰ ਤਾਂ ਐਵੇਂ ਦੀ ਜਿਹੜੀ ਕਾਰਾਗਰੀ ਉਹ ਜਿਹੜੇ ਆਪਣੇ ਮੁਸਲਮ ਭਾਈਚਾਰਾ, ਮੁਸਲਮ ਭਰਾ ਨੇ, ਉਹ ਹੀ ਐਵੇਂ ਦੀ ਜ਼ਿਆਦਾਤਰ ਹੀ ਕਾਰੇ ਕਾਰੀਗਰੀ ਐਵੇਂ ਦੀ ਕਰਦੇ ਹੁੰਦੇ ਸੀਗੇ। ਤੇ ਅੱਗੇ ਆ ਜਾ ਮਿੱਤਰਾ। ਇਹ ਸੋਹਣਿਓ ਆਹ ਤੁਸੀਂ ਦੇਖੋ ਵੀ ਆਹ ਜੇ ਬਣਿਆ ਹੋਇਆ ਦੀਪਮਾਲਾ, ਇਹਨੂੰ ਆਲਾ ਵੀ ਬੋਲ ਦਿੰਦੇ ਨੇ, ਦੀਪਮਾਲਾ ਵੀ ਬੋਲ ਦਿੰਦੇ ਨੇ। ਵੀ ਜ਼ਿਆਦਾਤਰ ਤਾਂ ਐਵੇਂ ਦੇ ਜਿਹੜਾ ਆਲਾ ਏ, ਇਹ ਮੁਗਲੀ ਆਲਾ ਵੀ ਇਹਨੂੰ ਬੋਲ ਦਿੰਦੇ ਵੀ ਮੁਗਲ ਯਾਨੀ ਕਿ ਜਿਹੜੇ ਮੁਸਲਮਾਨ ਸੀਗੇ ਉਹ ਜ਼ਿਆਦਾਤਰ ਐਵੇਂ ਦਾ ਆਲਾ ਪਸੰਦ ਕਰਦੇ ਸੀਗੇ, ਬੜਾ ਟ੍ਰੈਂਡਿੰਗ ਦੇ ਵਿੱਚ ਸੀਗੇ ਉਸ ਟਾਈਮ ਤੇ। ਤੇ ਅੱਜ ਦੇ ਟਾਈਮ ਦੇ ਵਿੱਚ ਵੀ ਵੈਸੇ ਤਾਂ ਇਹ ਬਹੁਤ ਲੋਕੀ ਪਸੰਦ ਕਰਦੇ ਨੇ। ਤੇ ਇੱਥੇ ਦੋ ਤਰ੍ਹਾਂ ਦੇ ਆਲੇ ਵਰਤੇ ਗਏ ਨੇ। ਤੇ ਜਦੋਂ ਸੀਗਾ ਯਾਰ ਆਪਣੇ ਇੱਥੇ ਮੁਸਲਮਾਨ ਬ੍ਰਿਟਿਸ਼ ਤੇ ਜਦੋਂ ਮੁਗਲਾਂ ਦਾ ਰਾਜ ਸੀਗਾ, ਮੁਗਲਾਂ ਨੇ ਵੀ ਇਸ ਇਹ ਕਿਲ੍ਹੇ ਦੇ ਉੱਤੇ, ਇਸ ਘਰ ਦੇ ਉੱਤੇ ਕੁਛ ਆਪਦੀ ਕਾਰਾਗਰੀ ਕੀਤੀ ਤੇ ਅੰਗਰੇਜ਼ਾਂ ਨੇ ਵੀ ਕੀਤੀ। ਤੇ ਆਪਾਂ ਅੰਗਰੇਜ਼ਾਂ ਦਾ ਵੀ ਤੁਹਾਨੂੰ ਵਿਖਾਉਣੇ ਵੀ ਉਹਨਾਂ ਨੇ ਵੀ ਇੱਥੇ ਦਾ ਕੁਝ ਪਿੰਦੀ ਰੈਨੋਵੇਟ ਇਹਨੂੰ ਕੀਤਾ ਵਾ।
ਤੇ ਆਹ ਮਿੱਤਰੋ, ਆਹ ਤੁਸੀਂ ਦੇਖੋ ਵੀ ਆਹ ਜਿਹੜੀ ਫੇਰ ਆਹ ਸਿੰਪਲ ਇੱਟ ਆ ਗਈ ਤੇ ਇਹਦੇ ਨਾਲ ਲੱਗੀ ਹੋਈ ਨਾਨਕਸ਼ਾਹੀ ਇੱਟ। ਤੇ ਜਿਹੜੀ ਨਾਨਕਸ਼ਾਹੀ ਇੱਟ ਇਹ ਮੁਗਲਾਂ ਦੇ ਵੇਲੇ ਦੀ ਇੱਟ। ਮੁਗਲਾਂ ਦੇ ਮੁਗਲਾਂ ਤੋਂ ਬਾਅਦ ਵਿੱਚ ਆਪਣਾ ਜਿਹੜਾ ਇਹ ਭਾਰਤ ਏ, ਉਹ ਬਾਅਦ ਵਿੱਚ ਬ੍ਰਿਟਿਸ਼ ਰਾਜ ਅੰਗਰੇਜ਼ਾਂ ਦੇ ਹੱਥ ਵਿੱਚ ਆਇਆ ਸੀਗਾ, ਉਹਨਾਂ ਨੇ ਹੈਂਡ ਓਵਰ ਕਰ ਲਿਆ ਸੀਗਾ ਤੇ ਬਾਅਦ ਵਿੱਚ ਉਹ ਇਹਨਾਂ ਦੀ ਚਿਣਾਈ ਕਰਨ ਲੱਗ ਪਏ ਸੀਗੇ। ਤੇ ਜ਼ਿਆਦਾਤਰ ਤਾਂ ਇਹਦੇ ਵਿੱਚ ਚੂਨਾ ਪੱਥਰ ਹੀ ਪਾਇਆ ਗਿਆ। ਆਹ ਜਿਹੜੀ ਛੋਟੀ ਇੱਟ ਨਾਨਕਸ਼ਾਹੀ ਇੱਟ ਦੇ ਵਿੱਚ ਵੀ ਚੂਨਾ ਪੱਥਰ ਯੂਜ਼ ਹੋਇਆ ਤੇ ਆ ਵੱਡੀ ਇੱਟ ਦੇ ਵਿੱਚ ਵੀ।
ਕਰ ਦਵਾਂ।
ਕੱਢਦੇ ਬੜੇ ਯਾਰ, ਇੱਕ ਕੁੱਤੀ ਬੜੀ ਪੈਂਦੀ ਆ, ਵੇਖੋ ਇਹ ਅੱਗੇ ਆ ਸ਼ੈਂਟੀ ਨੂੰ ਵੱਢਣ ਲੱਗੀ ਸੀ ਤੇ ਫਿਰ ਮੈਂ ਆਪਦੀ ਜਿਹੜੀ ਜੈਕਟ ਪਾਈ ਸੀ ਤੇ ਜੈਕਟ ਘੁਮਾ ਦਿੱਤੀ। ਤੇ ਯਾਰ ਇੱਕ ਹਥਿਆਰ ਏ, ਮੌਕੇ ਮੌਕੇ ਦਾ ਹਥਿਆਰ ਹੁੰਦਾ ਯਾਰ। ਤੇ ਬਾਕੀ ਤੁਸੀਂ ਦੇਖੋ ਵੀ ਆਹ ਜਗ੍ਹਾ ਬਹੁਤ ਸਾਰੀ, ਕੋਈ ਹੋਣਾ ਕਿੱਲਾ ਡੇਢ ਕਿੱਲਾ ਹੋਣੀ ਵਾ, ਤੇ ਸਾਰੀ ਇਹਨੂੰ ਬਾਉਂਡਰੀ ਕੀਤੀ ਹੋਈ ਛੋਟੀ ਨਾਨਕਸ਼ਾਹੀ ਇੱਟ ਦੀ। ਹੁਣ ਉਹ ਆਹ ਜਿਹੜਾ ਤੁਸੀਂ ਵੇਖਦੇ ਪਏ ਜੀ, ਇਹ ਹੈਗਾ ਜੀ ਛੋਟਾ ਜਿਹਾ ਖੂਹ। ਇਹ ਹੈਗਾ ਅੰਗਰੇਜ਼ਾਂ ਦੇ ਦੁਆਰਾ ਬਣਾਇਆ ਗਿਆ ਸੀਗਾ ਖੂਹ ਇਹ। ਆਹ ਤੁਸੀਂ ਦੇਖੋ, ਛੋਟਾ ਜਿਹਾ ਪਰ ਡੂੰਘਾ ਜ਼ਿਆਦਾ ਹੈ।
ਛੋਟਾ ਨਹੀਂ, ਬਹੁਤ ਵੱਡਾ ਹੈ।
ਤੇ ਉੱਤੇ ਯਾਰ ਛਾਪੇ ਰੱਖੇ ਨੇ ਸੇਫਟੀ ਵਾਸਤੇ। ਤੇ ਜ਼ਿਆਦਾਤਰ ਤਾਂ ਇੱਥੇ ਯਾਰ ਆਹ ਕੁੱਤੇ ਕੁੱਤੀ ਨੇ ਦਿੱਤੇ ਨੇ ਬੱਚੇ, ਤੇ ਉਹ ਨਾ ਡਿੱਗ ਡੁੱਗ ਪੈਣ, ਉਹਨਾਂ ਵਾਸਤੇ ਹੋ ਸਕਦਾ ਵੀ ਰੱਖੇ ਹੋਣ। ਤੇ ਮੈਂ ਥੋੜਾ ਜਿਹਾ ਤੁਹਾਨੂੰ ਵਿਖਾਉਣਾ ਵੀ ਆਹ ਤੁਸੀਂ ਦੇਖੋ, ਜ਼ੂਮ ਵੀ ਨਹੀਂ ਹੋਣਾ ਨਾ, ਹਨੇਰਾ ਹੈ ਹਨਾ। ਤੇ।